ਪਰੇਸ਼ਾਨੀ ਤੇ ਸਿਆਲ 'ਚ ਵੀ ਪਰੇਸ਼ਾਨੀ। ਔਰ ਮੈਨੂੰ ਕਈ ਵਾਰੀ ਮੇਰੇ ਬੱਚੇ, ਕਿੰਨੀ ਵਾਰੀ ਮੇਰੇ ਬੱਚੇ ਪੌੜੀਆਂ 'ਚੋਂ ਡਿੱਗ ਗਏ ਨੇ, ਸੱਟਾਂ ਪੱਟੀਆਂ ਵੱਜੀਆਂ ਨੇ। ਹਾਲਾਤ ਭਾਜੀ ਬਹੁਤ ਬੁਰੇ ਨੇ।
ਕਿੰਨੇ ਬੱਚੇ ਨੇ ਤੁਹਾਡੇ?
ਇਹਨਾਂ ਦੇ ਚਾਰ। ਆਂਢ ਵਾਲਿਆਂ ਨੂੰ ਕਿਸੇ ਨੂੰ ਕਹਿ ਕੂ ਦਈਦਾ ਵਾ ਤੇ ਬੱਚਿਆਂ ਨੂੰ ਖਵਾ ਪਿਆ ਦਿੰਦੇ ਨੇ। ਸਾਡੇ ਵਰਗੇ ਬਰਦਾਸ਼ਤ ਕਰ ਲਾਂਗੇ, ਬੱਚੇ ਨਹੀਂ ਸਾਡੇ ਬਰਦਾਸ਼ਤ ਕਰ ਸਕਦੇ।
ਪਿਆ ਵਾ ਮੋਮ ਜਾਮੇ ਪਾ ਪਾ ਕੇ ਕੱਪੜਿਆਂ ਨੂੰ, ਭਾਂਡਿਆਂ ਨੂੰ। ਆਹ ਕੋਠੇ ਤੇ ਵੇਖੋ ਕੀ ਹਾਲਾਤ ਬਣੇ ਸਾਡੇ ਸਰ। ਨਹੀਂ ਸਰ, ਕੋਈ ਸਰਕਾਰ ਨਹੀਂ ਆਈ, ਕੋਈ ਕਾਂਗਰਸ ਨਹੀਂ ਆਇਆ, ਕੋਈ ਅਕਾਲੀ ਦਲ ਨਹੀਂ ਆਇਆ, ਕੋਈ ਮੈਡਮ ਨਹੀਂ ਆਈ, ਕੋਈ ਜੀਵਨ ਜੋਤ ਕੌਰ ਨਹੀਂ ਆਈ, ਕੋਈ ਆ ਜਿਹੜੇ ਸ਼ੈਣੀ ਪ੍ਰਧਾਨ, ਐਮਐਲਏ ਪ੍ਰਧਾਨ ਸਾਹਿਬ ਹੈਗੇ ਆ ਇੱਥੇ, ਅ, ਕੀ ਨਾਂ ਅਮਰਵੀਰ ਜੀ, ਕਿਸੇ ਨੇ ਨਹੀਂ ਸਾਡੀ ਸਰ ਸੁਣਾਈ ਦਿੱਤੀ।
ਕਹਿੰਦੇ ਨੇ ਕਿ ਗਰੀਬੀ ਕਿਸੇ ਨੂੰ ਵੀ ਉੱਠਣ ਨਹੀਂ ਦਿੰਦੀ। ਬੰਦਾ ਰੋਟੀ, ਕੱਪੜਾ ਤੇ ਮਕਾਨ ਦੇ ਚੱਕਰ ਵਿੱਚ ਆਪਣੀ ਸਾਰੀ ਹੀ ਜ਼ਿੰਦਗੀ ਬਿਤਾ ਦਿੰਦਾ ਹੈ। ਅਜਿਹੀ ਹੀ ਕੰਡੀਸ਼ਨ ਹੈ ਇਸ ਪਰਿਵਾਰ ਦੀ, ਜਿਸ ਦਾ ਅਸੀਂ ਤੁਹਾਨੂੰ ਇਹ ਘਰ ਵਿਖਾ ਰਹੇ ਹਾਂ। ਮਜਬੂਰੀਆਂ ਨਾਲ ਭਰਿਆ ਹੋਇਆ ਇਹ ਘਰ ਹੈ, ਜਿਸ ਦੇ ਲੈਂਟਰ ਵੀ ਨਹੀਂ ਪਿਆ ਹੋਇਆ। ਇਸ ਦੀਆਂ ਤੁਹਾਨੂੰ ਛੱਤਾਂ ਅਸੀਂ ਵਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਹੀ ਸਕਦੇ ਹੋ ਕਿ ਕਿਸ ਤਰ੍ਹਾਂ ਵਾਂਸਾਂ ਨਾਲ ਇਹ ਛੱਤ ਖੜੀ ਕੀਤੀ ਗਈ ਹੈ। ਇਸ ਘਰ ਵਿੱਚ ਦਰਜਨ ਤੋਂ ਜ਼ਿਆਦਾ ਲੋਕ ਰਹਿ ਨੇ ਰਹੇ। ਉਹਦੇ ਵਿੱਚ ਪੰਜ ਤੋਂ ਛੇ ਬੱਚੇ ਅਤੇ ਪੰਜ ਤੋਂ ਛੇ ਨੌਜਵਾਨ ਤੇ ਲੜਕੇ ਲੜਕੀਆਂ ਰਹਿ ਰਹੇ ਨੇ, ਲੇਕਿਨ ਇਸ ਪਰਿਵਾਰ ਕੋਲ ਛੱਤ ਪਾਉਣ ਜੋਗੇ ਪੈਸੇ ਨਹੀਂ ਨੇ। ਸੋ ਇਸ ਪਰਿਵਾਰ ਕੋਲ ਅਸੀਂ ਆਏ ਹਾਂ ਕਿ ਕਿਸੇ ਤਰੀਕੇ ਇਹਨਾਂ ਦੀ ਮਦਦ ਕੀਤੀ ਜਾ ਸਕੇ। ਤੁਸੀਂ ਤਸਵੀਰਾਂ ਵੇਖ ਹੀ ਸਕਦੇ ਹੋ ਕਿ ਮੀਂਹ ਦੇ ਦੌਰਾਨ ਕਿਸ ਤਰ੍ਹਾਂ ਇਹ ਛੱਤ ਚੋਂਦੀ ਰਹਿੰਦੀ ਹੈ ਤੇ ਜਿਹੜਾ ਪਰਿਵਾਰ ਇਹਦੇ ਥੱਲੇ ਰਹਿੰਦਾ ਏ, ਮੀਂਹ ਉਹਨਾਂ ਨੂੰ ਮਜਬੂਰੀ ਵਿੱਚ ਮਾਰ ਰਿਹਾ ਏ। ਉਹਨਾਂ ਦਾ ਸਾਰਾ ਹੀ ਸਮਾਨ ਗਿੱਲਾ ਹੋ ਜਾਂਦਾ ਏ, ਇਲੈਕਟ੍ਰੋਨਿਕ ਸਮਾਨ ਸੜ ਜਾਂਦਾ ਏ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿਹੜੇ ਤੁਸੀਂ ਕਮਰੇ ਵੇਖ ਰਹੇ ਹੋ, ਦੋ ਪਰਿਵਾਰ ਥੱਲੇ ਰਹਿੰਦੇ ਨੇ ਤੇ ਇੱਕ ਪਰਿਵਾਰ ਉੱਪਰ ਰਹਿੰਦਾ ਏ ਤੇ ਉੱਪਰ ਵੀ ਬਾਲੇ ਤੇ ਛੱਤ ਪਾ ਕੇ ਰੱਖੀ ਹੋਈ ਏ। ਤੇ ਸਾਡੇ ਨਾਲ ਪਰਿਵਾਰ ਦੇ ਮੈਂਬਰ ਮੌਜੂਦ ਨੇ ਤੇ ਉਹਨਾਂ ਕੋਲੋਂ ਅਸੀਂ ਪੁੱਛਦੇ ਹਾਂ ਕਿ ਕੀ ਕਾਰਨ ਹੈ ਤੁਹਾਡੀ ਇਸ ਛੱਤ ਦਾ, ਜਿਸ ਕਰਕੇ ਤੁਹਾਡੇ ਨਾਲ ਇਹ ਹਾਲਾਤ ਬਣੇ ਹੋਏ ਨੇ। ਅਸੀਂ ਉਹਨਾਂ ਕੋਲੋਂ ਪੁੱਛਦੇ ਹਾਂ, ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰ੍ਹਾਂ ਇਹ ਮਜਬੂਰੀ ਤੁਹਾਨੂੰ ਪੈ ਗਈ। ਕੀ ਨਾਮ ਹੈ ਜੀ ਤੁਹਾਡਾ?
ਸਰ, ਨਾਮ ਮੇਰਾ ਪ੍ਰਦੀਪ ਕੁਮਾਰ ਜੀ।
ਕਿੰਨੇ ਚਿਰ ਤੋਂ ਤੁਸੀਂ ਇਸ ਤਰ੍ਹਾਂ ਰਹਿ ਰਹੇ?
ਸਰ, ਇਹ ਅਸੀਂ ਰਹਿੰਦੇ ਆ ਪੰਦਰਾਂ ਵੀਹ ਸਾਲ ਤੋਂ ਇਸ ਤਰ੍ਹਾਂ ਹੀ।
ਤੇ ਜਦੋਂ ਤੁਸੀਂ ਇਹ ਮਕਾਨ ਬਣਾਏ ਤੇ ਛੱਤ ਜੋਗੇ ਤੁਹਾਡੇ ਕੋਲ ਪੈਸੇ ਕਿਉਂ ਨਹੀਂ ਜੁੜ ਸਕੇ, ਕਿਉਂ ਨਹੀਂ?
ਸਰ, ਕੰਮ ਕਾਰ ਨਹੀਂ ਆ, ਕਿਸੇ ਵੇਲੇ ਦਿਹਾੜੀ ਲੱਗਦੀ, ਪੰਦਰਾਂ ਦਿਨਾਂ ਬਾਅਦ ਇੱਕ ਦਿਹਾੜੀ ਲੱਗਦੀ, ਇੱਕ ਨਹੀਂ ਲੱਗਦੀ। ਕਿਸੇ ਵੇਲੇ ਜੇ ਲੱਗੇ ਲੱਗੇ, ਨਹੀਂ ਤੇ ਨਹੀਂ ਲੱਗਦੀ ਸਰ। ਇਸ ਕਰਕੇ ਘਰ ਦੇ ਖਰਚੇ ਪੂਰੇ ਨਹੀਂ ਹੁੰਦੇ। ਤੇ ਸਰ, ਇਹ 'ਚ ਰਹਿੰਦੇ ਅਸੀਂ ਦਸ ਪੰਦਰਾਂ ਜਣੇ, ਜੋ ਕਿ ਸਾਡੀ ਸੁਣਾਈ ਜੇ ਕੀਤੀ ਜਾਵੇ।
ਕਿੰਨੇ ਪਰਿਵਾਰ ਰਹਿ ਰਹੇ ਨੇ ਇੱਥੇ? ਹੂੰ ਹੂੰ
ਸਾਡੇ ਘਰ ਦੇ ਹਾਲਾਤ ਵੇਖੋ ਸਰ, ਬਾਲੇ ਮੀਂਹ ਕਣੀ ਆਉਂਦੀ ਹੈ ਤੇ ਚੋਂਦੇ ਆ, ਜੋ ਕਿ ਬਾਲੇ ਸਾਡੇ ਸਾਰੇ ਟੁੱਟੇ ਵੀ ਹੋਏ ਨੇ ਤੇ ਬਾਲੇ ਦੇ ਖਰਚਾ ਲਾਉਣ ਵਾਸਤੇ ਸਾਡੇ ਕੋਲ ਸਰ ਪੈਸਾ ਧੇਲਾ ਨਹੀਂ ਹੈਗਾ ਕੋਈ।
ਜੀ।
ਤੇ ਸਰ, ਸਾਡੀ ਬੇਨਤੀ ਕੀਤੀ ਜਾਂਦੀ ਹੈ ਕਿ ਇਹੀ ਸਾਡਾ ਹਾਲ ਮਾੜਾ ਮੋਟਾ ਸੁਣਾਈ ਦਿੱਤੀ ਜਾਵੇ ਸਰਕਾਰ ਵੱਲੋਂ।
ਸਰ, ਕੰਮ ਇਹੀ ਆ ਪੇਂਟ ਦਾ ਹੀ। ਕਿਸੇ ਵੇਲੇ ਦਿਹਾੜੀ ਤੁਹਾਨੂੰ ਦੱਸਣ ਦੇ ਲੱਗਦੀ, ਕਿਸੇ ਵੇਲੇ ਨਹੀਂ ਲੱਗਦੀ। ਪੇਂਟ ਦਾ ਹੀ ਕੰਮ ਹੈ ਜੀ। ਹੁਣ ਵੀ ਦਿਹਾੜੀ ਦੇ ਕੰਮ ਤੇ ਗਿਆ, ਮੀਂਹ ਕਣੀ ਆਈ, ਬਾਹਰ ਮੱਥੇ ਦਾ ਕੰਮ ਸੀ ਤੇ ਉਹਨਾਂ ਨੇ ਅਗਲਿਆਂ ਨੇ ਛੁੱਟੀ ਕਰਵਾ ਦਿੱਤੀ ਆ, ਇਸ ਕਰਕੇ ਘਰ ਆਏ ਗਏ।
ਅਸੀਂ ਮੈਡਮ ਕੋਲੋਂ ਵੀ ਜਾਨਣਾ ਚਾਹਾਂਗੇ। ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਿੰਦਰਜੀਤ ਕੌਰ।
ਕਿਸ ਤਰ੍ਹਾਂ ਦੇ ਹਾਲਾਤ ਇੱਥੇ ਵੇਖ ਰਹੇ ਹੋ ਤੁਸੀਂ ਇਸ ਪਰਿਵਾਰ ਦੇ?
ਸਰ, ਇਹਨਾਂ ਦਾ ਪਰਿਵਾਰ ਦਾ ਬਹੁਤ ਬੁਰਾ ਹਾਲ ਆ ਵਿਚਾਰਿਆਂ ਦਾ। ਕਦੀ ਉਹਨਾਂ ਦੇ ਛੱਤਾਂ ਚੋਂਦੀਆਂ ਨੇ, ਬੱਚੇ ਲੈ ਕੇ ਕਦੀ ਕਿਸੇ ਘਰ ਬੈਠਦੇ ਵਿਚਾਰੇ, ਕਦੀ ਕਿਸੇ ਘਰ, ਆਪਣਾ ਟਾਈਮ ਪਾਸ ਬਹੁਤ ਮੁਸ਼ਕਲ ਕਰਦੇ ਪਏ ਨੇ। ਇਹਨਾਂ ਦੀ ਸੁਣਵਾਈ ਜਲਦ ਤੋਂ ਜਲਦ ਕੀਤੀ ਜਾਵੇ।
ਕੀ ਲੱਗਦਾ ਹੈ ਕਿ ਜੇ ਬੰਦੇ ਕੋਲ ਚੰਗਾ ਰੋਜ਼ਗਾਰ ਹੋਵੇ ਤੇ ਉਹ ਆਪਣਾ ਘਰ ਪੱਕਾ ਕਰ ਸਕਦਾ?
ਹਾਂਜੀ ਸਰ, ਉਹ ਤਾਂ ਹੈ ਹੀ ਆ ਨਾ ਕਿ ਤੁਹਾਨੂੰ ਪਤਾ ਜੇ ਕਮਾਈਆਂ ਚੰਗੀਆਂ ਹੋਣ ਤਾਂ ਫਿਰ ਆਪਣਾ ਘਰ-ਬਾਰ ਬਣਾ ਹੀ ਸਕਦੇ ਨੇ। ਇਹੋ ਜਿਹੀ ਤੇ ਕੋਈ ਗੱਲ ਨਹੀਂ। ਇਹਨਾਂ ਦੀ ਮਿਹਨਤ, ਵਿਚਾਰੇ ਦਿਹਾੜੀ ਦੱਪੇ ਵਾਲੇ ਹੈਗੇ ਨੇ ਕਿ ਪੇਂਟ ਦਾ ਕੰਮ ਕਰਦੇ ਨੇ ਤਿੰਨੇ ਭਰਾ। ਤਿੰਨੇ ਭਰਾਵਾਂ ਦਾ ਵਿਚਾਰਿਆਂ ਦਾ ਕੰਮ ਨਹੀਂ ਹੈਗਾ ਜੀ। ਕਦੀ ਦਿਹਾੜੀ ਲੱਗੀ, ਕਦੀ ਨਹੀਂ ਲੱਗੀ ਸਰ। ਹਾਂਜੀ।
ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਤੁਹਾਡੇ ਘਰ ਦੇ?
ਹਾਲਾਤ ਭਾਜੀ ਬਹੁਤ ਬੁਰੇ ਨੇ।
ਕਿੰਨੇ ਬੱਚੇ ਨੇ ਤੁਹਾਡੇ?
ਇਹਨਾਂ ਦੇ ਚਾਰ। ਚਲੋ ਦੱਸ ਉਹਨਾਂ ਨੂੰ।
ਤੁਸੀਂ ਦੱਸੋ, ਤੁਹਾਡੀ ਮਦਦ ਕੀਤੀ ਜਾਵੇਗੀ ਦਾਨੀ ਸੱਜਣਾ ਵੱਲੋਂ। ਤੁਸੀਂ ਆਪਣੇ ਹਾਲਾਤਾਂ ਬਾਰੇ ਖੁੱਲ੍ਹ ਕੇ ਚਾਨਣਾ ਪਾਓ।
ਕਿਉਂਕਿ ਇਹਨਾਂ ਦੇ ਚਾਰ ਬੱਚੇ, ਇੱਕ ਬੇਟੀ ਵਿਚਾਰੀ।
ਤੁਸੀਂ ਦੱਸੋ ਭੈਣ ਜੀ।
ਮੈਂ ਇਹਨਾਂ ਦੀ ਅਹ, ਨਨਾਣ ਆ।
ਜੀ।
ਤੇ ਮੈਂ ਵੀ ਦੇਖਦੀ ਆ, ਪਰ ਬਟ ਇਹਨਾਂ ਦਾ ਜਿੰਨਾ ਹੋ ਸਕਦਾ ਸੁਣਾਈ ਕਰੋ, ਕਿਉਂਕਿ ਕਦੀ ਮੀਂਹ।
ਕਹਿ ਰਹੇ ਨੇ ਕਿ ਪਾਣੀ ਪੀ ਕੇ ਸੋ ਕੇ ਰਾਤ ਗੁਜ਼ਾਰ ਲਈਦੀ, ਲੇਕਿਨ ਬੱਚਿਆਂ ਨੂੰ ਕਿਸ ਤਰ੍ਹਾਂ ਪਾਣੀ ਪੀ ਕੇ ਸੌਣ ਲਈ ਕਿਹਾ ਦਿੱਤਾ ਜਾਵੇ?
ਬੱਚਿਆਂ ਨੂੰ ਕਹਿ ਦਈਦਾ ਕਿ ਵੀ ਜੇ ਤਾਂ ਮਿਲ ਜਾਵੇ ਤੇ ਠੀਕ ਹੈ, ਔਰ ਤੁਹਾਨੂੰ ਪਤਾ ਹੀ ਹੈ ਭਾਜੀ ਕਿ ਜਿਹੜੀ ਮਾਂ ਹੁੰਦੀ ਹੈ, ਉਹ ਬੱਚਿਆਂ ਵਾਸਤੇ ਕੁਝ ਵੀ ਕਰਦੀ ਹੈ।
ਹਾਂ।
ਠੀਕ ਹੈ ਨਾ? ਗਲੀ ਗਵਾਂਢ ਵਾਲਿਆਂ ਨੂੰ ਕਿਸੇ ਨੂੰ ਕਹਿ ਕੂ ਦਈਦਾ ਵਾ ਤੇ ਬੱਚਿਆਂ ਨੂੰ ਖਵਾ ਪਿਆ ਦਿੰਦੇ ਨੇ। ਸਾਡੇ ਵਰਗੇ ਬਰਦਾਸ਼ਤ ਕਰ ਲਾਂਗੇ, ਬੱਚੇ ਨਹੀਂ ਸਾਡੇ ਬਰਦਾਸ਼ਤ ਕਰ ਸਕਦੇ। ਬੱਚੇ ਤੁਹਾਨੂੰ ਪਤਾ ਹੈ ਰੱਬ ਦਾ ਰੂਪ, ਇਹਨਾਂ ਨੇ ਤੇ ਕਹਿਣਾ ਕਿ ਸਾਨੂੰ ਦੋ, ਜਿੱਥੋਂ ਮਰਜ਼ੀ ਦਵੋ, ਠੀਕ ਹੈ ਨਾ ਜੀ? ਪਰ ਹੁਣ ਕਈ ਵਾਰੀ ਕੰਮ ਨਹੀਂ ਵੀ ਹੁੰਦਾ, ਰੋ ਕੇ ਵੀ ਦਿਨ ਕੱਟਣੇ ਪੈਂਦੇ ਆ। ਤੇ ਕਈ ਵਾਰੀ ਸੋਚੀਦਾ ਕਿ ਨਹੀਂ, ਅਸੀਂ ਮਰ ਹੀ ਜਾਈਏ, ਇਹਦੇ ਨਾਲੋਂ ਚੰਗਾ ਇਹ ਹੈ।
ਗੁਜ਼ਾਰਾ ਨਹੀਂ ਹੋ ਰਿਹਾ ਇਸ ਕਮਾਈ ਵਿੱਚ ਜਿਹੜੀ ਕਮਾਈ?
ਨਹੀਂ ਜੀ, ਬਿਲਕੁਲ ਨਹੀਂ। ਪੰਜ ਸੌ ਰੁਪਈਆ ਦਿਹਾੜੀ ਦਿੰਦੇ ਨੇ, ਸਾਢੇ ਚਾਰ ਸੌ, ਪੰਜ ਸੌ।
ਹੂੰ।
ਠੀਕ ਹੈ, ਤੁਹਾਨੂੰ ਪਤਾ ਭਾਜੀ ਮਹਿੰਗਾਈ ਕਿੰਨੀ ਨੇ।
ਹੂੰ।
ਅਸੀਂ ਬੱਚੇ ਪਾਲਾਂਗੇ ਕਿ ਕਿ ਚਾਰ ਪੈਸੇ ਜੋੜਾਂਗੇ ਕਿ ਮਕਾਨ ਬਣਾਵਾਂਗੇ? ਸਾਡੇ 'ਚ ਇੰਨੀ ਗੁੰਜਾਇਸ਼ ਨਹੀਂ ਹੈ। ਮੇਰੇ ਬੱਚੇ ਚਾਰ ਹੈ ਭਾਜੀ।
ਹੂੰ। ਹੁਣ ਜਿਸ ਤਰ੍ਹਾਂ ਮੀਂਹ ਪੈ ਕੇ ਧੁੱਪ ਲੱਗ ਚੁੱਕੀ ਹੈ ਤੇ ਕਿਸ ਤਰ੍ਹਾਂ ਚਮਾਸੇ ਵਿੱਚ ਤੁਸੀਂ ਰਹੋਗੇ?
ਹਾਂਜੀ। ਏਦਾਂ ਹੀ ਹੈ ਭਾਜੀ, ਅਗਰ ਜੇ ਲਾਈਟ ਆ ਗਈ ਤੇ ਬੈਠ ਜਾਂਗੇ, ਠੀਕ ਹੈ, ਨਹੀਂ ਲਾਈਟ ਆਏਗੀ ਤੇ ਬਾਹਰ ਗਲੀ 'ਚ ਮੰਜਾ ਡਾਲਾਂਗੇ, ਬੱਚਿਆਂ ਨੂੰ ਲੈ ਕੇ ਬੈਠ ਜਾਂਗੇ।
ਹੂੰ। ਕੀ ਅਪੀਲ ਕਰਦੇ ਹੋ ਮਦਦ ਵਾਸਤੇ?
ਮਦਦ ਬਸ ਇਹੀ ਹੈਗੀ ਹੈ ਕਿ ਵੀ ਸਾਡੀ ਇਹ ਵੀ ਜਲਦੀ ਤੋਂ ਜਲਦੀ ਸਾਡੇ ਮਕਾਨ ਦੀ ਕੁਛ ਨਾ ਕੁਛ ਸੋਚਣ ਕਰਨ, ਠੀਕ ਹੈ ਜੀ। ਹਰੇਕ ਇਨਸਾਨ ਵੋਟਾਂ ਦੇ ਟਾਈਮ ਤੇ ਹਰੇਕ ਆਉਂਦਾ ਨੇ ਸਾਡੇ ਕੋਲ, ਸਾਨੂੰ ਉਹ ਇਹ ਵੀ ਕਹਿ ਕੇ ਜਾਂਦੇ ਨੇ ਕਿ ਤੁਸੀਂ ਸਾਨੂੰ ਵੋਟ ਪਾਣੀ ਹੈ, ਵੀ ਅਸੀਂ ਤੁਹਾਡਾ ਕੁਛ ਸੋਚਾਂਗੇ, ਠੀਕ ਹੈ। ਜਦੋਂ ਵੋਟਾਂ ਪਾ ਦਈਦੀਆਂ ਵਾ, ਸਾਰਾ ਕੁਛ ਕਰ ਦਈਦਾ, ਉਸ ਤੋਂ ਬਾਅਦ ਕੋਈ ਵੀ ਨਹੀਂ ਆਉਂਦਾ।
ਸੋ ਇਸ ਪਰਿਵਾਰ ਦੇ ਹਾਲਾਤਾਂ ਬਾਰੇ ਪੁੱਛਣ ਵਾਸਤੇ ਅਸੀਂ ਪਰਿਵਾਰ ਮੈਂਬਰਾਂ ਕੋਲੋਂ ਜਾਣਦੇ ਹਾਂ। ਸਰ, ਇਹ ਕਿਸ ਤਰ੍ਹਾਂ ਦੇ ਹਾਲਾਤ ਤੁਹਾਡੇ ਘਰ ਦੇ ਨੇ?
ਸਰ, ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਕਿਸ ਤਰ੍ਹਾਂ ਦੇ ਹਾਲਾਤ। ਸਾਰੇ ਚੋ ਰਿਹਾ, ਮੀਂਹ ਕਣੀ ਆ ਰਿਹਾ, ਚੋ ਰਿਹਾ ਵਾ। ਗਰਮੀ ਪਰ ਜੇ ਧੁੱਪ, ਜੇ ਮੀਂਹ ਮਾ ਨਾ ਆਵੇ, ਧੁੱਪ ਸਿੱਧੀ ਅੰਦਰ ਵੱਜਦੀ, ਸੇਕਾ ਵੱਜਦਾ। ਸਾਰੇ ਬਾਲੇ ਬੁੱਲੇ ਟੁੱਟੇ ਆ, ਵੇਖੋ ਸਰ, ਛੱਤਾਂ ਟੁੱਟੀਆਂ ਚੋਂਦੀਆਂ ਨੇ, ਮਤਲਬ ਰਿਹਾ ਨਹੀਂ ਜਾਂਦਾ। ਜੇ ਮੀਂਹ ਕਣੀ ਆਂਦੀ ਤੇ ਆਂਢ ਗੁਆਂਢ ਦੇ ਬਾਹਰ ਬਹਿ ਬੂ ਜਾਈਦਾ ਵਾ। ਜੋ ਸਰ, ਇੱਥੇ ਰਹਿੰਦੇ ਹਾਂ ਅਸੀਂ ਦਸ ਬਾਰਾਂ ਜਣੇ ਸਰ, ਤੁਹਾਨੂੰ ਦੱਸਿਆ।
ਕਿੰਨੇ ਪਰਿਵਾਰ ਰਹਿੰਦੇ ਜੇ ਤੁਸੀਂ ਇਸ? ਤੇ ਕਿਸ ਤਰ੍ਹਾਂ ਗੁਜ਼ਾਰਾ ਹੋ ਜਾਂਦਾ ਹੈ ਇਸ ਛੋਟੇ ਜਿਹੇ ਘਰ ਵਿੱਚ, ਇਸ ਕੱਚੇ ਘਰ ਵਿੱਚ ਇੰਨੇ ਪਰਿਵਾਰਾਂ ਦਾ?
ਸਰ, ਫਿਰ ਕਿਸ ਤਰ੍ਹਾਂ ਕਰਨਾ ਪਏਗਾ, ਕਿਸੇ ਵੇਲੇ ਵਿਹੜੇ ਦੇ ਵਿੱਚ ਮੰਜੇ ਮੁੰਜੇ ਡਾਹ ਕੇ ਸੌ ਸੋ ਜਾਈਦਾ ਸਰ, ਇਸ ਤਰ੍ਹਾਂ ਹੀ ਟਾਈਮ ਪਾਸ ਕਰ। ਜਦੋਂ ਮੀਂਹ ਮੂੰਹ ਆਂਦਾ ਫਿਰ ਆਂਢ ਗੁਆਂਢ ਦੇ ਘਰ ਚੱਲ ਜੀਦਾ ਸਰ, ਬਹਿ ਬੂ ਜਾਈਦਾ ਵਾ, ਉੱਥੇ ਰਾਤ ਕੱਟ ਲਈਦੀ ਆ।
ਤੇ ਜਿਸ ਤਰ੍ਹਾਂ ਬੜੀਆਂ ਸਰਕਾਰ ਯੋਜਨਾਵਾਂ ਚਲਾਉਂਦੀ ਨੇ, ਕਿਸੇ ਮੋਤਬਰ ਬੰਦੇ ਨੇ ਤੁਹਾਨੂੰ ਆ ਕੇ ਹੈਲਪ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜੀ?
ਨਹੀਂ ਸਰ, ਕੋਈ ਸਰਕਾਰ ਨਹੀਂ ਆਈ, ਕੋਈ ਕਾਂਗਰਸ ਨਹੀਂ ਆਇਆ, ਕੋਈ ਅਕਾਲੀ ਦਲ ਨਹੀਂ ਆਇਆ, ਕੋਈ ਮੈਡਮ ਨਹੀਂ ਆਈ, ਕੋਈ ਜੀਵਨ ਜੋਤ ਕੌਰ ਨਹੀਂ ਆਈ, ਕੋਈ ਆ ਜਿਹੜੇ ਸ਼ੈਣੀ ਪ੍ਰਧਾਨ, ਐਮਐਲਏ ਪ੍ਰਧਾਨ ਸਾਹਿਬ ਹੈਗੇ ਆ ਤੇ ਕੀ ਨਾਂ ਅਮਰਵੀਰ ਜੀ, ਕਿਸੇ ਨੇ ਨਹੀਂ ਸਾਡੀ ਸਰ ਸੁਣਾਈ ਦਿੱਤੀ।
ਹੂੰ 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 ਹੂੰ
ਜੋ ਕਿ ਇਲੈਕਸ਼ਨ ਜਦੋਂ ਆਉਂਦੇ ਸੀ ਉਦੋਂ ਕਹਿੰਦੇ ਸੀ ਤੁਹਾਡੀ ਸੁਣਾਈ ਕਰਾਂਗੇ, ਸੁਣਾਈ ਕਰਾਂਗੇ। ਇਲੈਕਸ਼ਨ ਖਤਮ ਹੋ ਜਾਂਦੇ ਸਰ, ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ ਹੈ। ਨਾ ਜੇ ਜਾਈਦਾ ਵਾ ਤੇ ਘਰ ਬੂਹੇ ਖੜਕਾਈਦੇ ਤੇ ਕਹਿੰਦੇ ਜੀ ਉੱਧਰ ਜਾਓ, ਕਹਿ ਦਿੰਦੇ ਉੱਧਰ ਜਾਓ। ਜੇ ਕਾਂਗਰਸ ਵੱਲ ਜਾਈਏ ਤੇ ਕਹਿਣਗੇ ਅਕਾਲੀ ਵੱਲ ਜਾਓ, ਜੇ ਅਕਾਲੀ ਵੱਲ ਜਾਈਏ ਤੇ ਕਹਿਣਗੇ ਮੈਡਮ ਜੀਵਨ ਕੌਰ ਵੱਲ ਜਾਓ। ਤੇ ਮੈਡਮ ਸਰ ਸਾਡੀ ਕਿਸੇ ਦੀ ਸੁਣਾਈ ਹੁੰਦੀ ਹੀ ਨਹੀਂ ਹੈ। ਤੇ ਇਸ ਕਰਕੇ ਕਹਿੰਦੇ ਆ ਸਰਕਾਰ ਵੱਲੋਂ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਸੁਣਾਈ ਕੀਤੀ ਜਾਏ ਜੇ ਤੇ ਅੱਜ ਆਏ ਹਨ।
ਤੇ ਤੁਹਾਡੀ ਦਿਹਾੜੀ ਲੱਗ ਜਾਂਦੀ ਹੈ, ਕੰਮ ਮਿਲ ਜਾਂਦਾ ਤੁਹਾਨੂੰ?
ਸਰ ਨਹੀਂ, ਤੁਹਾਨੂੰ ਦੱਸਾਂ ਨੇ ਅੱਜ ਪੰਦਰਾਂ ਦਿਨਾਂ ਬਾਅਦ ਗਿਆ ਹੀ ਗਿਆ ਵਾਂ ਤੇ ਉਹ ਮੀਂਹ ਦੇ ਨਾਲ ਬਾਹਰ ਮੱਥਾ ਚੱਲਣ ਡਿਆ ਸੀ, ਮੀਂਹ ਕਰਕੇ ਆ ਹੁਣ ਛੁੱਟੀ ਹੋ ਗਈ ਆ ਸਰ, ਘਰ ਆ ਕੇ ਬਹਿ ਗਏ ਆ। ਦਿਹਾੜੀ 'ਚ ਪੰਦਰਾਂ ਦਿਨਾਂ ਤੋਂ ਬਾਅਦ ਇੱਕ ਅੱਧੀ ਦਿਹਾੜੀ ਲੱਗਦੀ ਲੱਗਦੀ, ਉਹ ਵੀ ਘਰ ਦੇ ਸਰ ਖਰਚੇ ਪੂਰੇ ਨਹੀਂ ਹੁੰਦੇ।
ਹੁਣ ਅੱਜ ਦਿਹਾੜੀ ਨਹੀਂ ਲੱਗੀ ਤੇ ਕਿਸ ਤਰ੍ਹਾਂ ਰੋਟੀ ਪਕਾਓਗੇ ਘਰ?
ਸਰ ਇਸ ਤਰ੍ਹਾਂ ਹੀ ਆ ਨਾ, ਫਿਰ ਕਿਸੇ ਵੇਲੇ ਰਾਤ ਇਸ ਤਰ੍ਹਾਂ ਹੀ ਗੁਜ਼ਾਰਾ ਕਰ ਲਈਦਾ, ਪਾਣੀ ਪੂਣੀ ਪੀ ਕੇ ਸਰ ਇਸ ਤਰ੍ਹਾਂ ਹੀ ਸੌ ਸੋ ਜਾਈਦਾ ਵਾ। ਚਾਹ ਚੂਹ ਪਾ ਬਣਾ ਕੇ ਮਾੜਾ ਮੋਟਾ ਪੀ ਜੀ ਤੇ ਰੋਟੀ ਪਾਣੀ ਖਾਈ ਦੀ ਨਹੀਂ। ਫਿਰ ਸਕੇ ਕੀ ਕਰ ਸਕਦੇ ਆ, ਕਿਸੇ ਨੂੰ ਸੁਣਾ ਥੋੜਾ ਸਰ। ਸਰਕਾਰ ਸਾਡੀ ਸੁਣੇਗੀ ਤੇ ਸਰਕਾਰ ਨੂੰ ਸਰ ਅਸੀਂ ਇਹ ਦੱਸ ਸਕਦੇ ਹਾਂ, ਹੋਰ ਆਂਢ ਗੁਆਂਢ ਤੇ ਕੋਈ ਸੁਣ ਨਹੀਂ ਸਕਦਾ ਸਰ।
ਭੈਣ ਜੀ ਇਹ ਕਹਿ ਰਹੇ ਨੇ। ਸੋ ਹੁਣ ਅਸੀਂ ਉਸ ਪੌੜੀ ਤੋਂ ਉੱਪਰ ਜਾ ਰਹੇ ਹਾਂ ਜਿੱਥੋਂ ਇਹ ਪਰਿਵਾਰ ਰੋਜ਼ ਚੜ੍ਹਦਾ ਏ। ਬੱਚੇ ਤੇ ਔਰਤਾਂ ਇਸ ਔਖੀ ਪੌੜੀ ਤੋਂ ਚੜ੍ਹ ਕੇ ਉੱਪਰ ਜਾਂਦੀਆਂ ਨੇ। ਸੋ ਅਸੀਂ ਵੀ ਉੱਪਰ ਜਾ ਕੇ ਤੁਹਾਨੂੰ ਹਾਲਾਤ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਮੈਂ ਇਸ ਪਰਿਵਾਰ ਦੇ ਮੈਂਬਰ ਨੂੰ ਕਹਾਂਗਾ ਕਿ ਮਾਈਕ ਜਿਹੜਾ ਹੋਲਡ ਕੀਤਾ ਜਾਵੇ। ਸੋ ਹੁਣ ਅਸੀਂ ਬੜੀ ਹੀ ਮੁਸ਼ਕਲ ਮੁਸ਼ੱਕਤ ਨਾਲ ਛੱਤ ਦੇ ਉੱਪਰ ਆ ਚੁੱਕੇ ਹਾਂ ਤੇ ਉੱਪਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਹੀ ਸਕਦੇ ਹੋ ਕਿ ਕਿਸ ਤਰ੍ਹਾਂ ਬਾਂਸਾਂ ਦੇ ਨਾਲ ਇਹ ਛੱਤ ਖੜੀ ਕੀਤੀ ਗਈ ਹੈ। ਤੁਸੀਂ ਹਿਸਾਬ ਲਗਾ ਹੀ ਸਕਦੇ ਹੋ ਕਿ ਇੱਥੇ ਤਿੱਖੀ ਧੁੱਪ ਤੇ ਕੜਾਕੇ ਦੀ ਠੰਡ ਪੈਂਦੀ ਹੈ ਤੇ ਬਰਸਾਤਾਂ ਵਿੱਚ ਤਾਂ ਹੋਰ ਮੁਸ਼ਕਲ ਪੈਦਾ ਹੋ ਜਾਂਦੀ ਹੈ। ਤੁਸੀਂ ਪਰਿਵਾਰ ਦੇ ਹਾਲਾਤ ਵੇਖ ਹੀ ਸਕਦੇ ਹੋ ਕਿ ਕਿਸ ਤਰ੍ਹਾਂ ਪਰਿਵਾਰ ਖੁੱਲੇ ਵਿੱਚ ਹੀ ਆਪਣੇ ਮੰਜੇ ਡਾਹ ਕੇ ਇੱਥੇ ਸੌ ਰਿਹਾ ਹੈ, ਗੁਜ਼ਾਰਾ ਕਰ ਰਿਹਾ ਹੈ ਕਿਸੇ ਤਰੀਕੇ। ਆਪਣਾ ਸਮਾਨ ਲਿਫਾਫੇ ਨਾਲ ਢੱਕ ਕੇ ਗਿਆ ਹੈ। ਭਾਂਡਿਆਂ ਦੀ ਤੁਸੀਂ ਹਾਲਤ ਵੇਖ ਸਕਦੇ ਹੋ ਕਿ ਉੱਪਰ ਪਹਿਲਾਂ ਪਾਣੀ ਲਿਆਉਣਾ ਪਵੇਗਾ, ਫਿਰ ਭਾਂਡੇ ਮਾਂਜਣੇ ਪਵਣਗੇ। ਸਰਕਾਰ ਵੱਲੋਂ ਗ੍ਰਾਮੀਣ ਵਿਕਾਸ ਯੋਜਨਾ ਵੀ ਚਲਾਈ ਗਈ ਹੈ ਤੇ ਗ੍ਰਾਮੀਣ ਆਵਾਸ ਯੋਜਨਾ ਵੀ ਚਲਾਈ ਗਈ ਹੈ, ਜਿਸ ਵਿੱਚ ਗਰੀਬ ਪਰਿਵਾਰਾਂ ਨੂੰ ਮਕਾਨ ਦਿੱਤੇ ਜਾਂਦੇ ਨੇ। ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਨਹੀਂ ਸਰ।
ਕੀ ਲੱਗਦਾ ਹੈ ਕਿ ਤੁਹਾਡੇ ਹਾਲਾਤ ਕਿਸ ਤਰ੍ਹਾਂ ਹੱਲ ਕੀਤੇ ਜਾਣੇ ਚਾਹੀਦੇ ਨੇ? ਸਰਕਾਰ ਤੁਹਾਡੀ ਮਦਦ ਵਾਸਤੇ ਆਉਣੀ ਚਾਹੀਦੀ ਹੈ।
ਆਉਣੀ ਚਾਹੀਦੀ ਸਰ। ਅਸੀਂ ਤੇ ਵੇਖਿਆ, ਤੁਸੀਂ ਵੇਖ ਲਿਆ, ਸਰਕਾਰ ਨੂੰ ਵੀਡੀਓ ਵਿਖਾਓਗੇ ਸਰ, ਸਰਕਾਰ ਤੇ ਆਪੇ ਸੁਣਾਈ ਦੇਗੀ, ਵੇਖਣਗੇ ਕਿ ਕਿਸ ਤਰ੍ਹਾਂ ਰਹਿ ਰਹੇ ਨੇ, ਕਿਸ ਤਰ੍ਹਾਂ ਤੁਹਾਡੇ ਸਾਹਮਣੇ ਹੀ ਸਰ ਮੀਂਹ ਕਣੀ ਆਉਂਦਾ, ਕਿਸ ਤਰ੍ਹਾਂ ਰਾਤ ਦਿਨੇ ਜਾਂਦਾ। ਮੋਮ ਜਾਮੇ ਵੇਖੋ ਪਾ ਪਾ ਕੇ, ਜੇ ਕਿਸੇ ਵੇਲੇ ਮੀਂਹ ਕਣੀ ਆਉਂਦੀ ਆ ਤੇ ਫਿਰ ਬੱਤੀ ਦਾ ਅਰਥ ਕਰਕੇ ਫਿਰ ਡਰ ਲੱਗਦਾ ਹੈ ਕਿ ਕਿਤੇ ਕਰੰਟ ਨਾ ਆ ਜਾਵੇ।
ਹੂੰ ਹੂੰ।
ਕਿਸੇ ਵੇਲੇ ਥੱਲੇ ਉਤਰਦੇ ਚੜ੍ਹਦੇ ਬੱਚੇ ਕਈ ਵਾਰੀ ਡਿੱਗੇ ਨੇ, ਤੁਸੀਂ ਦੇਖ ਹੀ ਲੈਣਾ ਸਰ ਕਿਸ ਤਰ੍ਹਾਂ ਢੱਕਿਆ ਵਾ ਮੋਮ ਜਾਮੇ ਪਾ ਪਾ ਕੇ ਕੱਪੜਿਆਂ ਨੂੰ, ਭਾਂਡਿਆਂ ਨੂੰ। ਆਹ ਕੋਠੇ ਤੇ ਵੇਖੋ ਕੀ ਹਾਲਾਤ ਬਣੇ ਸਾਡੇ ਸਰ। ਸਾਡੀ ਜਲਦੀ ਤੋਂ ਜਲਦੀ ਆਹੀ ਕਹਿੰਦੇ ਆ ਕਿ ਸਰਕਾਰ ਵੱਲੋਂ ਸਾਡੀ ਸੁਣਾਈ ਕੀਤੀ ਜਾਵੇ।
ਤੇ ਜਦੋਂ ਹਨੇਰੀ ਆਉਂਦੀ ਹੈ ਤੇ ਉਦੋਂ ਤੇ ਬੜਾ ਡਰ ਰਹਿੰਦਾ ਹੋਏਗਾ ਕਿ
ਸਰ ਇਹ ਸਾਰੀ ਤਰਪਾਲ ਉੱਡ ਜਾਂਦੀ ਹੈ, ਫਿਰ ਆਂਢ ਗੁਆਂਢ ਦੇ ਕੋਠੇ ਟੱਪ ਕੇ ਮਾੜਾ ਮੋਟਾ ਫਿਰ ਰੱਸੀ ਨਾਲ ਬੰਨਣਾ ਪੈਂਦਾ। ਕਿਸੇ ਵੇਲੇ ਬੱਚੇ ਫੜ ਕੇ ਖਲੋਂਦੇ ਨੇ, ਹਨੇਰੀ ਮੀਂਹ ਆਵੇ। ਜਦੋਂ ਹਨੇਰੀ ਆਉਂਦੀ ਤਾਂ ਫਿਰ ਹਟਦੇ ਨੇ, ਜਦੋਂ ਹਨੇਰੀ ਆਉਂਦੀ ਸਾਰਾ ਮੋਮ ਜਾਮਾ ਹੀ ਉੱਡ ਜਾਂਦਾ, ਉਹਦੇ ਨਾਲ ਸਗੋਂ ਹੀ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਹਾਂਜੀ ਸਰ।
ਸੋ ਸਾਡੀਆਂ ਸਰਕਾਰਾਂ ਯੋਜਨਾਵਾਂ ਤਾਂ ਸੋ ਸਾਡੀਆਂ ਸਰਕਾਰਾਂ ਤਾਂ ਬੜੀਆਂ ਯੋਜਨਾਵਾਂ ਚਲਾਉਂਦੀਆਂ ਨੇ, ਗ੍ਰਾਮੀਣ ਆਵਾਸ ਯੋਜਨਾ, ਗ੍ਰਾਮੀਣ ਵਿਕਾਸ ਯੋਜਨਾ, ਲੇਕਿਨ ਤੁਸੀਂ ਵੇਖ ਹੀ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਸਾਡੇ ਦੇਸ਼ ਵਿੱਚ। ਲੋਕਾਂ ਕੋਲ ਘਰ ਬਣਾਉਣ ਦੇ ਪੈਸੇ ਨਹੀਂ ਨੇ। ਸੋ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸਾਂ, ਇਸ ਪਰਿਵਾਰ ਦੀ ਮਜਬੂਰੀ ਬਾਰੇ ਤੁਹਾਨੂੰ ਦੱਸ ਰਹੇ ਸਾਂ। ਤੁਸੀਂ ਵੇਖੇ ਹੀ ਨੇ ਹਾਲਾਤ ਕਿ ਕੀ ਕਿਸ ਤਰ੍ਹਾਂ ਦੇ ਹਾਲਾਤ ਨੇ। ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਸੁਰਜੀਤ ਸਿੰਘ ਦੇ ਨਾਲ ਕੈਮਰਾਮੈਨ ਰਾਜਕੁਮਾਰ, L F news ਚੌਵੀ।